ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਇਆਲਾ। ਸਿਵ ਕੈ ਬਾਣ ਸਿਰ ਕਾਟਿਓ, ਨਿੰਦਕ ਗੁਰ ਕਿਰਪਾ ਤੇ ਹਟਿਓ। ਪਾਰ ਬ੍ਰਹਮ ਪ੍ਰਭ ਪੈ ਦਿਆਲਾ, ਸਿਵ ਕੈ ਬਾਣ ਸਿਰ ਕਾਟਿਓ। ਰਹਾਉ। ਕਾਲ ਜਾਲ ਜਮ ਜੋਹਿ ਨ ਸਕੈ, ਸੱਚ ਕਾ ਪੰਥਾ ਥਾਟਿਓ। ਖਾਤ ਖਰਚਤ ਕਿਛ ਨਿਖੁਟਤ ਨਾਹੀ, ਰਾਮ ਰਤਨ ਧਨ ਖਾਟਿਓ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, 714 ਅੰਗ ਦੇ ਉੱਤੇ ਸੁਭਾਏਮਾਨ ਟੋਡੀ ਮਹੱਲਾ ਪੰਜਵਾਂ। ਟੋਡੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਇਸ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਸਾਹਿਬ, ਗੁਰੂ ਸਾਹਿਬ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਆ ਕਿ ਜਿਹੜੇ ਮਾੜੀਆਂ ਹਰਕਤਾਂ ਅਸੀਂ ਕਰਦੇ ਆ, ਮਾੜੇ ਸਾਡੇ ਅੰਦਰ ਵਿਚਾਰ ਚੱਲਦੇ ਆ, ਕਿਸੇ ਦੇ ਪ੍ਰਤੀ ਮਾੜਾ ਬੋਲਣਾ, ਕਿਸੇ ਦੀ ਨਿੰਦਿਆ ਕਰਨੀ, ਕਹਿੰਦੇ ਇਹ ਸਾਰੀਆਂ ਚੀਜ਼ਾਂ ਤੋਂ ਬੰਦੇ ਨੂੰ ਸੰਕੋਚ ਕਰਨਾ ਚਾਹੀਦਾ, ਹਟ ਜਾਣਾ ਚਾਹੀਦਾ। ਪਰ ਹਟਿਆ ਤਾਂ ਜਾਂਦਾ ਜੇ ਗੁਰੂ ਦੀ ਕਿਰਪਾ ਹੋਵੇ। ਜਦੋਂ ਸਾਨੂੰ ਅੰਮ੍ਰਿਤ ਛਕਾਇਆ ਜਾਂਦਾ, ਉਦੋਂ ਸਾਨੂੰ ਅੰਮ੍ਰਿਤ ਛਕਾਉਣ ਵੇਲੇ ਕਿਹਾ ਜਾਂਦਾ ਕਿ 40 ਦਿਨ ਗੁਰਦੁਆਰਾ ਸਾਹਿਬ ਜਾਣਾ ਹੈ। 40 ਦਿਨਾਂ ਦਾ ਭਾਵ ਹੁੰਦਾ ਕਿ ਜਿਹੜੇ ਸਾਡੇ ਅੰਦਰ ਮਾੜੇ ਵਿਚਾਰ, ਮਾੜੇ ਫੁਰਨੇ ਚੱਲ ਰਹੇ ਹੈ, ਜੇ 40 ਦਿਨ ਲਗਾਤਾਰ ਜਾਵਾਂਗੇ, ਉਹ ਫੁਰਨਿਆਂ ਤੋਂ ਹਟ ਕੇ ਅਸੀਂ 40 ਦਿਨਾਂ ਤੋਂ ਬਾਅਦ ਲਗਾਤਾਰ ਜੇ 40 ਦਿਨ ਆਵਾਂਗੇ ਤਾਂ ਸਾਡਾ ਸੁਭਾਅ ਪੱਕ ਜਾਣਾ। ਅਸੀਂ ਫਿਰ ਹਰ ਰੋਜ਼ ਗੁਰਦੁਆਰਾ ਸਾਹਿਬ, ਜਿਹੜੇ ਮੰਦਿਰ ਜਾਣ ਵਾਲੇ ਮੰਦਿਰ 'ਚ ਹਰ ਇੱਕ ਚੀਜ਼ ਵਾਸਤੇ ਕਹਿੰਦੇ ਚੰਗਾ ਕੰਮ ਕਰਨ ਵਾਸਤੇ, ਮਾੜਾ ਕੰਮ ਕਰਨ ਵਾਸਤੇ 40 ਦਿਨਾਂ ਦਾ ਸਮਾਂ ਸਾਡੇ ਕੋਲੇ ਹੁੰਦਾ। 40 ਦਿਨਾਂ ਦੇ ਵਿੱਚ ਬੰਦਾ ਬਦਲ ਜਾਂਦਾ। ਜੇ ਮਾੜਾ ਸੁਭਾਅ ਹੋਵੇ 40 ਦਿਨ ਉਹ ਸੁਭਾਅ ਤੋਂ ਤੁਸੀਂ ਕੰਟਰੋਲ ਕਰਕੇ ਰੱਖੋ, 40 ਦਿਨਾਂ ਬਾਅਦ ਆਪਣੇ ਆਪ ਹਟ ਜਾਣਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਜੇ ਪਹਿਲਾਂ ਹਟਾਉਣਾ ਚਾਹੁੰਦਾ ਹੈ ਤਾਂ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ, ਗੁਰੂ ਦੇ ਕੋਲ ਰੋਜ਼ ਆਉਣਾ ਸਿੱਖ ਲੈ, ਕਹਿੰਦੇ ਹਟ ਜਾਏਗਾ। ਨਿੰਦਕ ਗੁਰ ਕਿਰਪਾ ਤੇ ਹਟਿਓ। ਕਹਿੰਦੇ ਜਿਹੜੇ ਲੋਕ ਨਿੰਦਿਆ ਕਰਦੇ ਆ ਨਾ, ਕਿਸੇ ਦੀ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੋਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਘੋਰ ਪਵਨ। ਗੁਰੂ ਸਾਹਿਬ ਕਹਿੰਦੇ ਜਿਹੜੇ ਬੰਦੇ ਕਿਸੇ ਦੀ ਨਿੰਦਿਆ ਕਰਦੇ ਐ, ਕਹਿੰਦੇ ਉਹਨਾਂ ਦੇ ਮੂੰਹ ਕਾਲੇ ਹੋਣਗੇ, ਉਹਨਾਂ ਨੂੰ ਨਰਕਾਂ 'ਚ ਸਿੱਟਿਆ ਜਾਣਾ। ਪਰ ਕਹਿੰਦੇ ਉਹ ਜਿਹੜਾ ਸੁਭਾਅ ਸਾਡਾ ਪੱਕ ਗਿਆ ਨਿੰਦਿਆ ਕਰਨ ਦਾ, ਕਹਿੰਦੇ ਉਹ ਤੋਂ ਅਸੀਂ ਹਟ ਨਹੀਂ ਸਕਦੇ। ਪਰ ਜੇ ਗੁਰੂ ਦੀ ਕਿਰਪਾ ਹੋ ਜੇ, ਨਿੰਦਕ ਗੁਰ ਕਿਰਪਾ ਤੇ ਹਟਿਓ, ਕਹਿੰਦੇ ਫਿਰ ਹਟ ਜਾਣਾ, ਉਹ ਨਿੰਦਿਆ ਕਰਨ ਦਾ ਜਿਹੜਾ ਸੁਭਾਅ ਹੈ ਸਾਡਾ ਉਹ ਹਟ ਜਾਣਾ। ਤੇ ਗੁਰੂ ਸਾਹਿਬ ਕਹਿੰਦੇ ਐ ਨਿੰਦਿਆ ਹੁੰਦੀ ਕੀ ਹੈ? ਜਿਹੜੀ ਗੱਲ ਹੁੰਦੀ ਨਹੀਂ ਕੋਈ ਨਾ, ਉਹਨੂੰ ਬਣਾ ਕੇ ਕਿਸੇ ਦੇ ਅੱਗੇ ਪੇਸ਼ ਕਰ ਦੇਣਾ, ਉਹਨੂੰ ਨਿੰਦਿਆ ਕਹਿੰਦੇ ਐ। ਜਿਹੜੀ ਗੱਲ ਸੱਚੀ ਹੁੰਦੀ ਆ, ਆਪਾਂ ਆਪਸ ਵਿੱਚ ਗੱਲਾਂ ਕਰਦੇ ਆ, ਉਹਨੂੰ ਨਿੰਦਿਆ ਨਹੀਂ ਕਿਹਾ ਜਾਂਦਾ। ਕਹਿੰਦੇ ਜਿਹੜੀ ਗੱਲ ਹੁੰਦੀ ਏ ਨਹੀਂ ਕੋਈ ਨਾ, ਉਹਨੂੰ ਵੀ ਪੇਸ਼ ਕਰ ਦੇਣਾ ਲੋਕਾਂ ਦੇ ਸਾਹਮਣੇ ਬਣਾ ਕੇ, ਕਹਿੰਦੇ ਅਸਲ ਦੇ ਵਿੱਚ ਉਹ ਨਿੰਦਿਆ ਹੁੰਦੀ ਹੈ। ਨਿੰਦਕ ਗੁਰ ਕਿਰਪਾ ਤੇ ਹਟਿਓ, ਜਦੋਂ ਗੁਰੂ ਦੀ ਕਿਰਪਾ ਹੋ ਗਈ ਉਹ ਸੁਭਾਅ ਸਾਡਾ ਹਟ ਜਾਣਾ। ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸਿਵ ਕੈ ਬਾਣ ਸਿਰ ਕਾਟਿਓ। ਕਹਿੰਦੇ ਜਿਹੜਾ ਸਾਡੇ ਅੰਦਰ ਹੰਕਾਰ ਹੈ, ਸਾਡੇ ਅੰਦਰ ਉਹ ਨਿੰਦਿਆ ਰੂਪੀ ਸੁਭਾਅ ਬਣਿਆ ਹੋਇਆ ਜਿਹੜਾ, ਕਹਿੰਦੇ ਜਿੱਦੇ ਗੁਰੂ ਦੀ ਕਿਰਪਾ ਹੋ ਗਈ ਨਾ, ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਜਿੱਦੇ ਗੁਰੂ ਸਾਡੇ ਤੇ ਖੁਸ਼ ਹੋ ਗਿਆ, ਗੁਰੂ ਦਇਆਲਵਾਨ ਹੋ ਗਿਆ, ਕਹਿੰਦੇ ਉਹਦੇ ਉਹ ਨਿੰਦਿਆ ਰੂਪੀ ਅਹੰਕਾਰ ਰੂਪੀ ਸਿਰ ਕੱਟ ਦੇਣਾ ਗੁਰੂ ਸਾਹਿਬ ਨੇ।
ਇੱਥੇ ਗੁਰੂ ਸਾਹਿਬ ਕਹਿੰਦੇ ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸਿਵ ਕੈ ਬਾਣ ਸਿਰ ਕਾਟਿਓ। ਸਿਵ ਕੈ ਬਾਣ ਕੇ ਭਾਵ ਕਿ ਗੁਰੂ ਦੇ ਬਚਨ ਜਿਹੜੇ ਐ, ਉਹ ਗੁਰੂ ਦੇ ਬਚਨ ਜਦੋਂ ਸਾਡੇ ਹਿਰਦੇ 'ਚ ਵੱਜਣਗੇ ਨਾ, ਉਦੋਂ ਫਿਰ ਸਮਝ ਲੱਗਣੀ ਹੈ ਕਿ ਆ ਤੇ ਮਾੜਾ ਕਰ ਰਹੇ ਸੀ, ਇਹਨੂੰ ਛੱਡ ਪਰੇ, ਇਹਦੇ ਵਿੱਚੋਂ ਕੀ ਕੱਢਣਾ। ਕਹਿੰਦੇ ਉੱਤੇ ਉਹ ਸਾਡਾ ਸੁਭਾਅ ਹਟ ਜਾਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਾਲ ਜਾਲ ਜਮ ਜੋਹੇ ਨ ਸਕੈ, ਸੰਤ ਸੱਚ ਕਾ ਪੰਥਾ ਥਾਟਿਓ। ਕਹਿੰਦੇ ਜਦੋਂ ਅਸੀਂ ਸੱਚ ਦੇ ਨਾਲ ਜੁੜ ਜਾਂਗੇ ਨਾ, ਸੱਚ ਕੀ ਹੈ? ਗੁਰਬਾਣੀ ਸਾਡੇ ਕੋਲੇ ਸੱਚ ਹੈ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਜਦੋਂ ਦੁਨੀਆ ਹੀ ਹੋਂਦ 'ਚ ਨਹੀਂ ਆਈ ਸੀ ਉਦੋਂ ਵੀ ਪ੍ਰਮਾਤਮਾ ਦਾ ਨਾਮ ਸੱਚ ਸੀ, ਤੇ ਜਦੋਂ ਦੁਨੀਆ ਹੋਂਦ 'ਚ ਆਈ ਉਦੋਂ ਵੀ ਪ੍ਰਮਾਤਮਾ ਦਾ ਨਾਮ ਸੱਚ ਸੀ, ਅੱਜ ਵੀ ਪ੍ਰਮਾਤਮਾ ਦਾ ਨਾਮ ਸੱਚ ਹੈ, ਤੇ ਜਦੋਂ ਦੁਨੀਆ ਨਹੀਂ ਹੋਣੀ ਉਦੋਂ ਵੀ ਪ੍ਰਮਾਤਮਾ ਦਾ ਨਾਮ ਸੱਚਾ ਹੋਣਾ ਹੈ। ਕਹਿੰਦੇ ਉਹ ਸੱਚੇ ਦੇ ਨਾਲ ਜੁੜ ਜਾਓ, ਸੱਚੇ ਦਾ ਰਸਤਾ ਅਪਣਾ ਲਓ, ਸੱਚ ਕਾ ਪੰਥਾ ਥਾਟਿਓ। ਪੰਥਾ ਦਾ ਭਾਵ ਹੁੰਦਾ ਰਸਤਾ, ਕਿ ਉਹ ਮਾਰਗ ਤੇ ਚੱਲਣਾ ਸ਼ੁਰੂ ਕਰ ਦਿਓ ਸੱਚ ਦੇ ਰਸਤੇ ਤੇ। ਕਹਿੰਦੇ ਫਿਰ ਤੁਹਾਨੂੰ ਨਾ ਕਾਲ, ਕਾਲ ਦਾ ਭਾਵ ਹੁੰਦਾ ਆਤਮਿਕ ਮੌਤੇ। ਜਿਹੜੇ ਬੰਦੇ ਨਿੰਦਿਆ ਕਰਦੇ ਨਾ ਕਿਸੇ ਦੀ, ਮਾੜਾ ਸੋਚਦੇ, ਉਹ ਆਤਮਿਕ ਮੌਤੇ ਮਰੇ ਹੋਏ ਐ। ਕਾਲ ਜਾਲ, ਕਹਿੰਦੇ ਜਿਹੜਾ ਮਾਇਆ ਰੂਪੀ ਜਾਲ ਸਾਡੇ ਤੇ ਪੈ ਰਿਹਾ ਉਹ ਵੀ ਹਟ ਜਾਣਾ, ਆਤਮਿਕ ਮੌਤੇ ਵੀ ਨਹੀਂ ਮਰਨਾ, ਤੇ ਜਿਹੜਾ ਜਾਲ ਪੈ ਰਿਹਾ ਨਾ ਮਾਇਆ ਦਾ, ਇਹ ਵੀ ਹਟ ਜਾਣਾ। ਤੇ ਜਮ, ਜਮ ਦਾ ਭਾਵ ਹੁੰਦਾ ਮੌਤ ਦਾ ਡਰ, ਕਹਿੰਦੇ ਇਹ ਵੀ ਖਤਮ ਹੋ ਜਾਣਾ। ਕਦੋਂ? ਕਾਲ ਜਾਲ ਜਮ ਜੋਹੇ ਨਾ ਸਕੈ, ਸੱਚ ਕਾ ਪੰਥਾ ਥਾਟਿਓ। ਜਦੋਂ ਸੱਚ ਦੇ ਰਸਤੇ ਤੇ ਤੁਰਾਂਗੇ, ਨਾ ਆਤਮਿਕ ਮੌਤੇ ਮਰਾਂਗੇ, ਨਾ ਮਾਇਆ ਦੇ ਜਾਲ 'ਚ ਫਸਾਂਗੇ, ਨਾ ਮੌਤ ਦਾ ਡਰ ਹੀ ਰਹਿਣਾ ਸਾਨੂੰ। ਕਹਿੰਦੇ ਸੱਚ ਦੇ ਰਸਤੇ ਤੇ ਚੱਲਣ ਦਾ ਕਿੰਨਾ ਫਾਇਦਾ ਦੇਖੋ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਖਾਤ ਖਰਚਤ ਕਿਛ ਨਿਖੁੱਟਤ ਨਾਹੀ, RAM ਰਤਨ ਧਨ ਖਾਟਿਓ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਦਾ ਧਨ ਹੈ ਨਾ, ਕਹਿੰਦੇ ਜਿਹਨੂੰ ਰਤਨਾਂ ਵਰਗਾ ਕਿਹਾ, ਰਤਨ ਹੀਰੇ ਜਵਾਹਰਾਤ ਉਹਨਾਂ ਤੋਂ ਵੀ ਉੱਪਰ ਹੈ ਪਰਮਾਤਮਾ ਦਾ ਨਾਮ। ਕਹਿੰਦੇ ਇਹਨੂੰ ਜਿੰਨਾ ਮਰਜ਼ੀ ਖਾਈ ਜਾਓ, ਜਿੰਨਾ ਮਰਜ਼ੀ ਖਰਚੀ ਜਾਓ, ਕਹਿੰਦੇ ਇਹ ਖਤਮ ਨਹੀਂ ਹੁੰਦਾ। ਨਿਖੁੱਟਤ ਦਾ ਭਾਵ ਹੁੰਦਾ ਖਤਮ, ਕਿ ਇਹ ਖਤਮ ਨਹੀਂ ਹੁੰਦਾ ਪਰਮਾਤਮਾ ਦਾ ਨਾਮ। ਜੇ ਕਿਸੇ ਕੋਲੇ ਗਿਆਨ ਹੈ ਨਾ, ਉਹ ਗਿਆਨ ਕਦੇ ਖਤਮ ਨਹੀਂ ਹੁੰਦਾ। ਉਹ ਜਿੰਨਾ ਗਿਆਨ ਵੰਡੀ ਜਾਊਗਾ, ਜਿੰਨਾ ਗਿਆਨ ਵੰਡੀ ਜਾਊ, ਉਨਾ ਹੀ ਉਹਦੇ ਕੋਲੇ ਹੋਰ ਆਈ ਜਾਣਾ ਗਿਆਨ। ਕਿਉਂਕਿ ਇੱਥੇ ਗੁਰੂ ਸਾਹਿਬ ਕਹਿੰਦੇ ਖਾਤ ਖਰਚਤ ਕਿਛ ਨਿਖੁੱਟਤ ਨਾਹੀ, RAM ਰਤਨ ਧਨ ਖਾਟਿਓ। ਕਹਿੰਦੇ ਜਿਹਨੇ ਇਹ ਪ੍ਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰ ਲਿਆ ਨਾ, ਕਹਿੰਦੇ ਉਹ ਜਿੰਨਾ ਮਰਜ਼ੀ ਖਾ ਲੇ, ਖਰਚ ਲੇ, ਕਹਿੰਦੇ ਉਹ ਖਤਮ ਨਹੀਂ ਹੁੰਦਾ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਖਾਵੋ ਖਰਚੋ ਰਲ ਮਿਲ ਭਾਏ, ਤੋਟ ਨਾ ਆਵੈ ਵੱਧਦੋ ਜਾਏ। ਕਹਿੰਦੇ ਜਿਹੜਾ ਗਿਆਨ ਹੈ ਇਹ ਕਦੇ ਖਤਮ ਨਹੀਂ ਹੋਇਆ ਕਰਦਾ, ਇਹ ਤੇ ਕਹਿੰਦੇ ਵੱਧਦਾ ਹੀ ਜਾਈ ਜਾਂਦਾ, ਵੱਧਦਾ ਹੀ ਜਾਂਦਾ, ਇਹ ਕਦੇ ਖਤਮ ਨਹੀਂ ਹੋਇਆ ਕਰਦਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਭਸਮਾ ਭੂਤ ਕਹਿੰਦੇ ਜਿਹੜਾ ਭਸਮਾ ਭੂਤ ਹੋਆ ਖਿਨ ਭੀਤਰ, ਜਿਹੜਾ ਸਾਡੇ ਅੰਦਰ ਨਿੰਦਿਆ ਰੂਪੀ ਸੁਭਾਅ ਸੀ ਨਾ, ਜਿਹੜਾ ਸਾਡੇ ਅੰਦਰ ਮਾੜਿਆ ਚੱਲ ਰਿਹਾ ਸੀ, ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਨੂੰ ਜਪਾਂਗੇ, ਕਹਿੰਦੇ ਉੱਤੇ ਸਾਰੇ ਸੁਆਹ ਹੋ ਜਾਣਾ। ਭਸਮਾ ਭੂਤ ਹੋਆ ਖਿਨ ਭੀਤਰ, ਕਹਿੰਦੇ ਇੱਕ ਖਿਨ 'ਚ ਖਤਮ ਹੋ ਜਾਣਾ ਉਹ ਸੁਭਾਅ, ਜਦੋਂ ਗੁਰੂ ਦੇ ਨਾਲ ਸਾਡਾ ਪਿਆਰ ਪੈ ਗਿਆ। ਅਜੇ ਤੱਕ ਸਾਡਾ ਗੁਰੂ ਨਾਲ ਪਿਆਰ ਨਹੀਂ ਪਿਆ, ਅਜੇ ਤੱਕ ਅਸੀਂ ਬਿਜ਼ਨਸ ਕਰਕੇ ਆ ਰਹੇ ਹਾਂ ਗੁਰੂ ਕੋਲ ਕਿ ਸੱਚੇ ਪਾਤਸ਼ਾਹ ਸਾਨੂੰ ਆਹ ਵੀ ਦੇ ਦਿਓ, ਸੱਚੇ ਪਾਤਸ਼ਾਹ ਸਾਨੂੰ ਆਹ ਵੀ ਦੇ ਦਿਓ, ਮੈਂ ਤੁਹਾਡੇ ਲਈ ਅਰਦਾਸ ਫਿਰ ਕਰਵਾਵਾਂਗਾ, ਪਹਿਲਾਂ ਮੇਰਾ ਆਹ ਕੰਮ ਕਰ ਦਿਓ, ਪਹਿਲਾਂ ਮੇਰਾ ਆਹ ਕੰਮ ਕਰ ਦਿਓ, ਫਿਰ ਮੈਂ ਤੁਹਾਡੇ ਲਈ ਆਹ ਅਰਦਾਸ ਕਰਾ ਪ੍ਰਸ਼ਾਦ ਵੰਡਾਂਗਾ, ਮੈਂ ਤੁਹਾਡੇ ਲਈ ਅਖੰਡ ਪਾਠ ਸਾਹਿਬ ਕਰਵਾਵਾਂਗਾ, ਪਹਿਲਾਂ ਮੇਰਾ ਆਹ ਕੰਮ ਕਰ ਦਿਓ। ਅਸੀਂ ਗੁਰੂ ਸਾਹਿਬ ਕੋਲ ਪਹਿਲਾਂ ਆ ਕੇ ਆਪਣੀਆਂ ਮੰਗਾਂ ਰੱਖਦੇ ਹਾਂ ਤੇ ਸਾਡੀਆਂ ਮੰਗਾਂ ਪੂਰੀਆਂ ਕਰੋ, ਫਿਰ ਅਸੀਂ ਆਹ ਕਰਾਂਗੇ। ਨਹੀਂ, ਗੁਰੂ ਦੇ ਪ੍ਰਤੀ ਪਿਆਰ, ਗੁਰੂ ਦੇ ਪ੍ਰਤੀ ਸ਼ੁਕਰਾਨਾ ਕਰਨਾ ਸਿੱਖੀਏ ਨਾ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਕਹਿੰਦੇ ਸ਼ੁਕਰਾਨਾ ਕਰਨਾ ਸਿੱਖੋ। ਕਹਿੰਦੇ ਜਿੱਦੇ ਸ਼ੁਕਰਾਨਾ ਕਰਨਾ ਸਿੱਖ ਗਏ, ਉਦੇ ਕਹਿੰਦੇ ਤੁਹਾਡੇ ਅੰਦਰੋਂ ਇਹ ਜਿਹੜੇ ਮਾੜੇ ਚੱਲ ਰਹੇ ਵਿਚਾਰ ਨੇ ਉਹ ਸਾਰੇ ਖਤਮ ਹੋ ਜਾਣਗੇ। ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਕਹਿੰਦੇ ਜਿਹੜਾ ਬੰਦਾ ਆਪਣੇ ਆਪ ਤੇ ਚੱਲਦਾ ਨਾ, ਕਹਿੰਦੇ ਉਹ ਫਿਰ ਅੱਗੇ ਨਹੀਂ ਲੰਘਿਆ ਕਰਦਾ। ਜਿੱਦੇ ਤੁਸੀਂ ਪਰਮਾਤਮਾ ਦੇ ਰਸਤੇ ਤੇ ਚੱਲਣ ਲੱਗ ਗਏ, ਉਹ ਸਾਰਾ ਕੁਝ ਤੁਹਾਡੇ ਅੰਦਰੋਂ ਸਾਫ਼-ਸਾਫ਼ ਦਿਸਣ ਲੱਗ ਜਾਣਾ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਕਹਿੰਦੇ ਜਿਹੜਾ ਬੰਦਾ ਬਦਲਿਆ ਨਹੀਂ, 20 ਸਾਲ 30 ਸਾਲ 50 ਸਾਲ ਲੰਘ ਗਏ, ਕਹਿੰਦੇ ਉਹ ਬਦਲਿਆ ਨਹੀਂ, ਉਹਦਾ ਸੁਭਾਅ ਨਹੀਂ ਬਦਲਿਆ। ਕਹਿੰਦੇ ਜਦੋਂ ਗੁਰੂ ਦੇ ਚਰਨਾਂ 'ਚ ਆ ਕੇ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ ਮੇਰਾ ਇਹ ਮਾੜਾ ਸੁਭਾਅ ਬਦਲ ਦਿਓ, ਕਹਿੰਦੇ ਫਿਰ ਗੁਰੂ ਨੇ ਸੁਭਾਅ ਬਦਲ ਦੇਣਾ। ਫਿਰ ਕਹਿੰਦੇ ਆਗਮ ਨਿਗਮ ਕਹੈ ਜਨ ਨਾਨਕ, ਕਹਿੰਦੇ ਜਿਹੜਾ ਇਹ ਆਗਮ ਅਗੰਮ ਬੇਅੰਤ ਜਿਹੜਾ ਸੁਭਾਅ ਤੇਰਾ ਸੀ ਨਾ ਪ੍ਰਮਾਤਮਾ ਦੇ ਨਾਲ ਬੇਅੰਤ ਦੇ ਨਾਲ ਜੁੜਨ ਕਰਕੇ, ਕਹਿੰਦੇ ਉਹ ਸੁਭਾਅ ਬਦਲਿਆ ਗਿਆ। ਸਭ ਦੇਖੈ ਲੋਕ ਸੁਆਇਆ। ਕਹਿੰਦੇ ਲੋਕ ਵੇਖਦੇ ਆ, ਇਹ ਅਚਰਜ ਕੌਤਕ ਨੂੰ ਵੇਖਦੇ ਆ ਕਿ ਆਗਮ ਨਿਗਮ ਦਾ ਭਾਵ ਹੁੰਦਾ ਅਚਰਜ ਕੌਤਕ, ਕਿ ਜਿਹੜੇ ਬੰਦੇ ਕਹਿੰਦੇ ਸੀ ਕਿ ਇਹ ਬਦਲ ਨਹੀਂ ਨਾ ਸਕਦਾ, ਇਹਦਾ ਸੁਭਾਅ ਨਹੀਂ ਬਦਲਿਆ ਜਾਂਦਾ, ਇਹਦੇ ਜੀਵਨ ਦੇ ਵਿੱਚ ਚੇਂਜ ਨਹੀਂ ਆ ਸਕਦਾ ਕਦੇ। ਕਹਿੰਦੇ ਜਦੋਂ ਗੁਰੂ ਦੇ ਨਾਲ ਜੁੜੇ ਨਾ, ਕਹਿੰਦੇ ਗੁਰੂ ਦੇ ਨਾਲ ਜੁੜਨ ਕਰਕੇ ਸੁਭਾਅ ਹੀ ਬਦਲ ਗਿਆ। ਪਹਿਲਾਂ ਮਾੜਾ ਸੁਭਾਅ ਸੀ ਤੇ ਹੁਣ ਚੰਗਾ ਸੁਭਾਅ ਆ ਗਿਆ। ਚੰਗਾ ਸੁਭਾਅ ਆਉਣ ਕਰਕੇ ਸੰਤ ਰੂਪ ਬਣ ਗਿਆ। ਤੇ ਜਦੋਂ ਸੰਤ ਰੂਪ ਬਣ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਜਨ ਨਾਨਕ ਸਭ ਦੇਖੈ ਲੋਕ ਸਵਾਇਆ। ਕਹਿੰਦੇ ਲੋਕ ਖੜੇ ਵੇਖਦੇ ਐ ਕਿ ਇਹ ਬੰਦਾ ਤੇ ਬਦਲਣ ਵਾਲਾ ਹੈ ਹੀ ਨਹੀਂ ਸੀ, ਇਹ ਕਿਵੇਂ ਬਦਲਿਆ ਗਿਆ? ਪਰ ਜਦੋਂ ਗੁਰੂ ਦੀ ਕਿਰਪਾ ਹੋ ਜੇ ਨਾ, ਗੁਰੂ ਦੀ ਜਿੱਦੇ ਕਿਰਪਾ ਸਾਡੇ ਤੇ ਹੋ ਗਈ, ਉਹਦੇ ਸਾਡੇ ਅੰਦਰ ਦੇ ਮਾੜੇ ਵਿਚਾਰ, ਮਾੜਾ ਸੁਭਾਅ, ਮਾੜਾ ਵੇਖਣਾ, ਮਾੜਾ ਸੁਣਨਾ, ਮਾੜਾ ਬੋਲਣਾ, ਕਹਿੰਦੇ ਸਾਰਾ ਕੁਝ ਹੀ ਠੀਕ ਹੋ ਜਾਣਾ ਹੈ। ਤੇ ਹੋਣਾ ਉਦੋਂ ਹੀ ਹੈ ਠੀਕ ਜਿਸ ਦਿਨ ਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ। ਤੇ ਕਿਰਪਾ ਕਰਾਉਣ ਵਾਸਤੇ ਸਾਨੂੰ ਗੁਰੂ ਦੇ ਦਰਸ਼ਨਾਂ ਵਾਸਤੇ ਗੁਰੂ ਦੇ ਚਰਨਾਂ 'ਚ ਜ਼ਰੂਰ ਆਉਣਾ ਪੈਣਾ, ਤਾਂ ਹੀ ਕਿਰਪਾ ਹੋਣੀ ਹੈ। ਜੇ ਅਸੀਂ ਕਹੀਏ ਵੀ ਕਿ ਗੁਰੂ ਦੇ ਦਰਸ਼ਨਾਂ ਵਾਸਤੇ ਗੁਰੂ ਦੇ ਚਰਨਾਂ 'ਚ ਤੇ ਆਉਣਾ ਨਹੀਂ ਤੇ ਇਸੇ ਤਰ੍ਹਾਂ ਹੀ ਕਿਰਪਾ ਹੋ ਜੇ, ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਕਿਰਪਾ ਨਹੀਂ ਹੋਣੀ। ਕਿਰਪਾ ਕਰਾਉਣ ਵਾਸਤੇ ਤੁਹਾਨੂੰ ਚੱਲ ਕੇ ਗੁਰੂ ਦੇ ਦਰ ਤੇ ਆਉਣਾ ਪੈਣਾ। ਬਸ ਜਿਸ ਦਿਨ ਆ ਗਏ, ਉਸ ਦਿਨ ਸਾਡੇ ਅੰਦਰ ਉਹ ਜਿਹੜਾ ਮਾੜਾ ਸੁਭਾਅ ਸੀ, ਉਹ ਸਾਰਾ ਖਤਮ ਹੀ ਕਰ ਦੇਣਾ ਗੁਰੂ ਸਾਹਿਬ ਨੇ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।